PM Narendra Modi ਨੇ 25ਵੇਂ kargilਵਿਜੇ ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargilਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ। PM Narendra Modi ਨੇ 25ਵੇਂ kargilਵਿਜੇ ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargilਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ। PM Narendra Modi ਨੇ 25ਵੇਂ kargilਵਿਜੇ ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargilਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ। PM Narendra Modi ਨੇ 25ਵੇਂ kargilਵਿਜੇ ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargilਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ। PM Narendra Modi ਨੇ 25ਵੇਂ kargilਵਿਜੇ ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargill Vijay ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ। PM Narendra Modi ਨੇ 25ਵੇਂ kargill Vijay ਦਿਵਸ ਉੱਤੇ ਦਰਾਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਪ੍ਰੋਗਰਾਮ ਦੌਰਾਨ PM Modi Kargil war memorial ਪਹੁੰਚੇ ਅਤੇ 1999 ਦੇ ਵਿੱਚ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਸੈਨਿਕਾਂ ਨੂੰ ਯਾਦ ਕੀਤਾ। PM ਮੋਦੀ ਨੇ ਇਸ ਦੌਰਾਨ ਲਦਾਖ ਦੇ ਦਰਾਸ ਦੇ ਵਿੱਚ kargill ਯੁੱਧ ਸਮਾਰਕ ਦਾ ਦੌਰਾ ਵੀ ਕੀਤਾ। ਦਰਾਸ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਦੇ kargill ਜ਼ਿਲ੍ਹੇ ਦੇ ਵਿੱਚ ਸਥਿਤ ਇੱਕ ਸ਼ਹਿਰ ਹੈ। ਇਸ ਨੂੰ ਲਦਾਖ ਦਾ ਗੇਟਵੇ ਵੀ ਕਿਹਾ ਜਾਂਦਾ ਹੈ। kargill Vijay ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਪਰ ਇਸ ਵਾਰ ਕਿਉਂਕਿ kargill ਦਿਵਸ ਦੀ ਸਿਲਵਰ ਜੁਬਲੀ ਹੈ, ਇਸ ਲਈ ਇਹ ਪ੍ਰੋਗਰਾਮ ਖਾਸ।